ਕਿਸ ਮਕਸਦ ਨੂੰ ਇੱਥੇ ਅੱਜ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਆ। ਮੈਂ ਹੁਣੇ ਹੁਣੇ ਪਰਿਵਾਰ ਦੇ ਕੋਲੋਂ ਹੋ ਕੇ ਆਇਆ ਔਰ ਕਾਫੀ ਲੰਮੀਆਂ ਜਾਣਕਾਰੀਆਂ ਉਸ ਮਾਂ ਨੇ ਦਿੱਤੀਆਂ ਨੇ। ਉਸ ਮਾਂ ਦੀਆਂ ਜਿਹੜੀਆਂ ਅੱਜ ਅੰਤ
ਸਹੀ ਢੰਗ ਨਾਲ ਨਿਭਾਈ ਹੁੰਦੀ, ਉਸ ਧੀ ਨੂੰ ਸਹੀ ਟਾਈਮ ਤੇ ਸਰਚ ਕਰ ਲਿਆ ਹੁੰਦਾ, ਲੱਭ ਲਿਆਉਂਦੇ, ਸਾਹ ਸੀਗੇ, ਉਹਨੂੰ ਬਚਾ ਲੈਂਦੇ। ਸੋ
ਅਗਵਾਈ ਥੱਲੇ ਅੱਜ ਇੱਥੇ ਇਕੱਠੇ ਹੋਏ ਆ। ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਇਸ ਵਕਤ ਜਿਹੜੀ ਵੈਸਟ ਦੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਬਹੁਤ ਮਾੜੀ ਹੋ ਚੁੱਕੀ ਹੈ।
ਕਿਉਂਕਿ ਨਾ ਤਾਂ ਸ਼ਬਦ ਹੈ ਤੇ ਨਾ ਹੀ ਅੱਖਰ ਨੇ।
ਭਾਰਤ ਸਟੇਟ ਦੇ ਵਿੱਚ ਹੋਈ ਨਾਬਾਲਿਗ ਬੱਚੀ ਦੇ ਨਾਲ ਹੱਤਿਆ ਤੋਂ ਬਾਅਦ ਇਨਸਾਫ ਦੀ ਮੰਗ ਨੂੰ ਲੈ ਕੇ ਲੋਕਾਂ ਵੱਲੋਂ ਰੋਸ।
ਔਰ 3 ਦਿਨ ਦਾ ਮਤਲਬ ਦਿਮਾਗ 'ਚ ਸੁੰਨ ਹੈ ਬਿਲਕੁਲ, ਸਮਝ ਹੀ ਨਹੀਂ ਆਉਂਦੀ।
ਜਦੋਜਹਿਦ ਕੀਤੀ ਹੋਏਗੀ, ਕਿੰਨਾ ਸੰਘਰਸ਼ ਕੀਤਾ ਹੋਏਗਾ ਆਪਣੇ ਆਪ ਨੂੰ ਛੁਡਾਉਣ ਦੇ ਵਿੱਚ। ਮੈਂ ਦੇਖ ਕੇ ਮਤਲਬ ਮੇਰੀ ਰੂਹ ਕੰਬ ਗਈ ਹੈ। ਮੇਰਾ ਤੇ ਬੋਲਣ ਤੇ ਦਿਲ ਨਹੀਂ ਕਰ ਰਿਹਾ ਕਿ ਜਿੱਦਾਂ ਮੈਂ ਦੇਖਿਆ ਉਹਦੀ ਮਾਂ ਕਿੰਨੇ ਵੱਡੇ ਸਦਮੇ ਦੇ ਵਿੱਚ ਹੈ।
ਉਹਨਾਂ ਦਾ ਇੱਥੇ ਧੰਨਵਾਦ ਕਰਦਾ ਹਾਂ, ਜਿਹੜੇ ਹਮੇਸ਼ਾ ਹੀ ਜਦੋਂ ਵੀ ਹੱਕ ਤੇ ਸੱਚ ਦੀ ਲੜਾਈ, ਜਦੋਂ ਵੀ ਕਿਤੇ ਸਮਾਜ ਤੇ ਭੀੜ ਪੈਂਦੀ ਆ ਔਰ ਜਦੋਂ ਵੀ ਕਿਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਆ, ਉਦੋਂ ਸਾਰੇ ਹੀ ਆਪਾਂ ਇਕੱਠੇ ਹੋ ਕੇ ਆਪਾਂ ਰੋਸ ਪ੍ਰਦਰਸ਼ਨ ਕਰਦੇ ਆ।
ਪਿਛਲੇ ਦਿਨੀਂ ਜੋ ਵੈਸਟ ਹਲਕੇ ਦੇ ਹਾਲਾਤ ਤਾਂ ਤੁਸੀਂ ਦੇਖੇ ਹੀ ਆ ਸਾਰਿਆਂ ਨੇ, ਆਏ ਦਿਨ ਮਰਡਰ, ਆਏ ਦਿਨ ਬਲਾਤਕਾਰ। ਸੋ ਮੈਂ ਤਮਾਮ ਜਲੰਧਰ ਦੇ ਵੈਸਟ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਿਸੇ ਵੀ ਲੀਡਰ ਪ੍ਰਧਾਨ ਦੇ ਭਰੋਸੇ ਨਾ ਰਹੋ, ਆਪਣੀ ਸੇਫਟੀ, ਆਪਣੀ ਧੀਆਂ ਦੀ, ਆਪਣੇ ਬੱਚਿਆਂ ਦੀ ਸੇਫਟੀ ਆਪ ਕਰੋ। ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਮੰਗ ਕਰਨਾ ਚਾਹੁੰਦਾ ਕਿ ਤੁਸੀਂ ਆਪਣੀ ਡਿਊਟੀ ਦੇ ਵਿੱਚ ਕੋਤਾਹੀ ਨਾ ਵਰਤੋ। ਆਉਣ ਵਾਲੇ ਟਾਈਮ ਦੇ ਵਿੱਚ ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਧਰਨਾ ਪ੍ਰਦਰਸ਼ਨ ਤੇਜ਼ ਕਰਾਂਗੇ। ਜੈ ਭੀਮ, ਜੈ ਭਾਰਤ।
ਫੋਰਸ ਵੱਲੋਂ ਜਲੰਧਰ ਦੇ ਬਾਬਾ ਬੁੱਢਾ ਪੁਲ ਦੇ ਵਿੱਚ ਰੋਸ ਪ੍ਰਦਰਸ਼ਨ ਰੱਖਿਆ ਗਿਆ, ਜਿਹਦੇ ਵਿੱਚ ਇਨਸਾਨੀਅਤ ਨੂੰ ਬਿਆਨ ਕਰਨ ਵਾਲੇ ਸਮੁੱਚੇ ਸ਼ਹਿਰ ਦੀਆਂ ਜਥੇਬੰਦੀਆਂ ਬਿਨਾਂ ਕਿਸੇ ਰਾਜਨੀਤਿਕ ਭੇਦਭਾਵ ਤੋਂ ਇੱਥੇ ਪਹੁੰਚੀਆਂ ਨੇ। ਪਹੁੰਚਣ ਦਾ ਕਾਰਨ, 2 ਦਿਨ ਪਹਿਲਾਂ ਜਿਹੜੀ ਹੈਵਾਨੀਅਤ, ਦਰਿੰਦਗੀ ਸਾਡੇ ਜਲੰਧਰ ਦੀ ਧੀ ਦੇ ਨਾਲ ਕੀਤੀ ਗਈ, ਇੱਕ 50 ਤੋਂ 52 ਸਾਲ ਦੇ ਬੰਦੇ ਨਾਲੋਂ, ਉਹਦੇ ਖਿਲਾਫ ਅੱਜ ਜਿਹੜਾ ਕਿ ਪੂਰਾ ਸਮੁੱਚਾ ਸਮਾਜ ਅੱਜ ਸੜਕਾਂ ਤੇ ਬੈਠਾ ਹੋਇਆ। ਕਿਉਂ ਬੈਠਾ ਹੋਇਆ ਵਾ? ਕਿਉਂਕਿ ਅੱਜ ਜਿਹੜੇ ਰਿਸ਼ਤੇ ਧੀਆਂ ਭੈਣਾਂ ਵਾਲੇ ਸੀ ਨਾ ਜੀ, ਅਸੀਂ ਕਹਿੰਦੇ ਧੀਆਂ ਸਭ ਦੀਆਂ ਸਾਂਝੀਆਂ, ਉਹ ਰਿਸ਼ਤੇ ਅੱਜ ਇਹੋ ਜਿਹੇ ਗੰਦੇ ਲੋਕਾਂ ਨੇ ਖਰਾਬ ਕਰਤੇ ਹੋਏ। ਅੱਜ ਸਾਡੇ ਬੱਚੇ ਆਪਣੀ ਹੀ ਗਲੀਆਂ ਮੁਹੱਲਿਆਂ ਦੇ ਵਿੱਚ ਸੇਫ ਨਹੀਂ ਹੈਗੇ। ਅੱਜ ਇਹਨਾਂ ਨੇ ਉਹ ਰਿਸ਼ਤਿਆਂ ਨੂੰ ਖਤਮ ਕਰ ਦਿੱਤਾ। ਚਾਚੇ, ਤਾਏ, ਮਾਮੇ, ਮਾਸੜ ਵਰਗੇ ਜਿਹੜੇ ਪਵਿੱਤਰ ਰਿਸ਼ਤੇ ਬਣੇ ਸੀ, ਉਹਨਾਂ ਰਿਸ਼ਤਿਆਂ ਦਾ ਅੱਜ ਪੂਰੀ ਤਰ੍ਹਾਂ ਘਾਣ ਹੋ ਗਿਆ ਵਾ। ਤੇ ਅੱਜ ਦਾ ਜਿਹੜਾ ਪ੍ਰੋਟੈਸਟ ਆ, ਉਹ ਇਸ ਲਈ ਹੈ ਕਿ ਉਸ ਪਾਪੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਗੰਦੀ ਮਾਨਸਿਕਤਾ, ਗੰਦੀ ਸੋਚ ਵਾਲਾ ਜਿਹੜਾ ਬੰਦਾ ਵਾ, ਕੋਈ ਵੀ ਗਲਤ ਕੰਮ ਕਰਨ, ਕਿਸੇ ਧੀ ਭੈਣ ਨੂੰ ਗਲਤ ਨਿਗਾਹ ਦੇਖਣ ਤੇ ਗਲਤ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚੇਗੀ, ਇਹਨੂੰ ਆਪਣੀ ਜਾਨ ਤੋਂ ਜਿਹੜਾ ਵਾ ਉਹ ਹੱਥ ਧੋਣੇ ਪੈਣਾ ਵਾ। ਸੋ ਜਿੰਨੇ ਵੀ ਸਾਥੀ ਅੱਜ ਇਸ ਰੋਸ ਪ੍ਰਦਰਸ਼ਨ ਚ ਆਏ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਜਿਹੜੇ ਲੋਕ ਘਰਾਂ 'ਚ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਕੋਈ ਸੇਫ ਨਹੀਂ।
ਜੇ ਤੁਹਾਨੂੰ ਲੱਗਦਾ ਕਿ ਅਸੀਂ ਆਪਣੇ ਘਰਾਂ 'ਚ ਸੇਫ ਹਾਂ, ਇਹ ਤੁਹਾਡੀ ਬਹੁਤ ਵੱਡੀ ਗਲਤੀ ਆ। ਬਾਹਰ ਨਿਕਲੋ, ਜਦੋਂ ਕਦੀ ਕਿਸੇ ਤੇ ਭਾਰ ਪੈਂਦਾ ਵਾ, ਉਹਦੇ ਨਾਲ ਮੋਢੇ ਨਾਲ ਮੋਢਾ ਲਾਓ, ਤਾਂ ਜੋ ਪਰਮਾਤਮਾ ਨਾ ਕਰੇ ਤੁਹਾਡੇ ਨਾਲ ਕੱਲ੍ਹ ਨੂੰ ਕਿਤੇ ਭਾਰ ਪੈ ਜਾਵੇ ਤੇ ਤੁਹਾਡੇ ਨਾਲ ਵੀ ਮੋਢੇ ਨਾਲ ਮੋਢਾ ਲਾਉਣ ਵਾਲੇ ਚਾਰ ਭਰਾ ਨਾਲ ਖੜ੍ਹੇ ਹੋਣ। ਕਿਉਂਕਿ ਸਰਕਾਰਾਂ ਜਿਹੜੀਆਂ ਉਹ ਤੁਹਾਡੇ ਦਰਦ ਨੂੰ ਨਹੀਂ ਜਾਣਦੀਆਂ। ਸਰਕਾਰਾਂ ਜਿਹੜੀਆਂ ਵਾ ਨਾ, ਉਹ ਤਾਂ ਬੇ ਔਲਾਦ ਨੇ, ਉਹਨਾਂ ਨੂੰ ਕਿਸੇ ਦੀ ਔਲਾਦ ਨਾਲ ਕੋਈ ਵਾਸਤਾ ਨਹੀਂ ਹੈਗਾ। ਜੇ ਵਾਸਤਾ ਤੁਹਾਨੂੰ ਆਪ ਹੀ ਰੱਖਣੇ ਪੈਣਾ ਵਾ। ਸੋ ਮੇਰੀ ਬੇਨਤੀ ਇਹੀ ਆ ਕਿ ਅੱਜ ਜਿਸ ਧੀ ਦੇ ਲਈ ਅਸੀਂ ਖੜ੍ਹੇ ਆ, ਉਹਦੇ ਲਈ ਤੁਸੀਂ ਵੀ ਖੜ੍ਹੇ ਹੋਵੋ ਤੇ ਫਾਂਸੀ ਦੀ ਸਜ਼ਾ ਦੀ ਜਿਹੜੀ ਆਵਾਜ਼ ਆ, ਇਹਨੂੰ ਬੁਲੰਦ ਕਰੋ। ਸੋ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਇੱਥੇ ਸਾਰੀਆਂ ਸੰਸਥਾਵਾਂ ਵੱਲੋਂ ਰਾਜਨੀਤਿਕ ਪਾਰਟੀ ਦੇ ਉੱਪਰ ਉੱਠ ਕੇ ਉਹ ਕਰ ਰਹੇ ਆ, ਉਹ ਜਿੱਥੇ ਅਸੀਂ ਉਸ ਧੀ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਆ, ਉੱਥੇ ਇਹ ਮੰਗ ਵੀ ਕਰਦੇ ਆ ਕਿ ਉਹਨੂੰ ਜਲਦੀ ਤੋਂ ਜਲਦੀ ਉਹਨੂੰ ਕਾਨੂੰਨੀ ਕਾਰਵਾਈ ਦੇ ਅੰਦਰ ਹੋ ਕੇ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਤੇ ਜਿਹੜਾ ਪੁਲਿਸ ਮੁਲਾਜ਼ਮ ਆ ਉਹਨੂੰ ਨਾ ਸਿਰਫ ਸਸਪੈਂਡ ਕਰਦੇ ਹੋਏ ਉਹਦੇ ਤੇ ਕਾਨੂੰਨੀ ਕਾਰਵਾਈ ਦੇ ਤਹਿਤ ਉਹਨੂੰ ਬਰਖਾਸਤ ਕੀਤਾ ਜਾਵੇ ਤੇ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜੀ ਇਹ ਘਟਨਾ ਵਾਪਰੀ ਆ, ਇਹਨੇ ਕਿਤੇ ਨਾ ਕਿਤੇ ਹਰ ਬੰਦੇ ਨੂੰ ਸ਼ੱਕ ਦੇ ਘੇਰੇ ਵਿੱਚ ਲਿਆ ਦਿੱਤਾ ਹੈ ਕਿ ਅੱਜ ਕੋਈ ਵੀ ਬੰਦਾ ਆਪਣੀ ਧੀ ਨੂੰ ਕਿਤੇ ਵੀ ਛੱਡਣ ਤੋਂ ਗੁਰੇਜ਼ ਕਰੇਗਾ। ਇਸ ਦੇ ਨਾਲ ਸਾਡਾ ਸਿਰ ਜਿਹੜਾ ਸ਼ਰਮ ਦੇ ਨਾਲ ਝੁਕ ਗਿਆ, ਇਨਸਾਨੀਅਤ ਬੜੀ ਦਾਗਦਾਰ ਹੋਈ ਹੈ। ਸੋ ਮੇਰੀ ਸਾਰੀ ਮੀਡੀਆ ਦੇ ਮਾਧਿਅਮ ਦੇ ਨਾਲ ਪ੍ਰਸ਼ਾਸਨ ਨੂੰ ਇਹ ਮੰਗ ਹੈ ਕਿ ਇਹ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਦਿਆਂ ਹੋਇਆਂ ਜੋ ਧੀ ਨੂੰ ਇਨਸਾਫ ਦਵਾਇਆ ਜਾਵੇ। ਧੰਨਵਾਦ।